ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਜਿੰਦਾਬਾਦ। ਬਸ ਇੱਥੇ ਲਿਓ।
ਇਨਕਲਾਬ ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਇਨਕਲਾਬ ਜਿੰਦਾਬਾਦ।
ਇਨਕਲਾਬ
ਜਿੰਦਾਬਾਦ।
ਅੱਗੇ ਕਰ ਲਾਂਗੇ ਆਪਾਂ ਕਵਰੇਜ।
ਠੀਕ ਹੈ ਜੀ, ਧੁੱਪ ਧੁੱਪ ਤਾਂ ਨਹੀਂ ਪੈਂਦੀ।
ਲੱਗੇਗੇ ਹਰ ਹਰ ਵਰਸ ਮੇਲੇ, ਔਰ ਅੱਜ ਉਹੀ ਮੇਲਾ ਜਿਹੜਾ ਸ਼ਹੀਦਾਂ ਦੇ ਇੱਥੇ, ਜਿਨ੍ਹਾਂ ਨੇ ਵਤਨ ਪ੍ਰਸਤ ਲੋਕ ਸੀ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਆ ਬੇਮਿਸਾਲ ਔਰ ਹੱਸਦੇ ਹੱਸਦੇ ਫਾਂਸੀ ਦੇ ਰੱਸਿਆਂ 'ਤੇ ਚੜ੍ਹੇ ਨੇ। ਅੱਜ ਅਸੀਂ ਉਹ ਧਰਤੀ 'ਤੇ ਆਏ ਆ ਔਰ ਨਮਨ ਕਰਦੇ ਹਾਂ ਉਹ ਧਰਤੀ ਨੂੰ, ਔਰ ਅੱਜ ਦੇ ਦਿਨ ਫੇਰ ਪ੍ਰਣ ਲੈਂਦੇ ਹਾਂ ਵੀ ਜਿਹੜੀ ਸਾਡੀ ਅਧੂਰੀ ਆਜ਼ਾਦੀ ਆ ਉਹਨੂੰ ਪੂਰੀ ਕਰੀਏ। ਅੱਜ ਬੜੀ ਖੁਸ਼ੀ ਹੋ ਰਹੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਇੱਥੇ ਆ ਰਹੇ ਨੇ, ਕਾਲਜ ਦਾ ਨੀਂਹ ਪੱਥਰ ਰੱਖ ਰਹੇ ਨੇ ਔਰ ਉਹਦੇ ਨਾਲ ਜਿਹੜਾ ਇੱਕ ਨਵੀਂ ਜਿਹੜੀ ਸਾਡੀ ਇਨਕਲਾਬੀ ਸੋਚ ਆ ਉਹਨੂੰ ਇੱਕ ਨਵੀਂ ਰੂਹ ਜਿਹੜੀ ਆ ਮਿਲੂਗੀ, ਕਿਉਂਕਿ ਸਰਕਾਰ ਨੇ ਜਦੋਂ ਵੀ ਇੱਥੇ ਭਗਵੰਤ ਸਿੰਘ ਮਾਨ ਨੇ ਸਹੁੰ ਚੱਕੀ ਸੀ, ਸਭ ਤੋਂ ਪਹਿਲਾਂ ਨਤਮਸਤਕ ਇੱਥੇ ਹੋ ਕੇ ਗਏ ਸੀ। ਅੱਜ ਉਹੀ ਸੋਚ ਦਾ ਪ੍ਰਗਟਾਵਾ ਅੱਜ ਇੱਥੇ ਸਰਦਾਰ ਭਗਵੰਤ ਸਿੰਘ ਮਾਨ ਫੇਰ ਕਰਨ ਆ ਰਹੇ ਨੇ, ਔਰ ਮੈਂ ਸਰਕਾਰ ਨੂੰ ਸ਼ੁਭ ਕਾਮਨਾਵਾਂ ਦਿੰਦਾ ਵੀ ਜਿਹੜੇ ਇੱਥੇ ਜਿਹੜੇ ਸਾਡੇ ਸ਼ਹੀਦਾਂ ਦੇ ਅਧੂਰੇ ਕੰਮ ਨੇ ਉਹ ਜਿਹੜੇ ਪੂਰੇ ਕੀਤੇ ਜਾਣ। ਅੱਜ ਪੰਜਾਬ ਆਪਣੇ ਪੈਰਾਂ ਦੇ ਸਿਰ 'ਤੇ ਖੜ੍ਹਾ ਹੋ ਗਿਆ, ਚਾਹੇ ਪਾਣੀ ਦੀ ਗੱਲ ਹੋਵੇ, ਬਿਜਲੀ ਦੀ ਗੱਲ ਹੋਵੇ, ਚਾਹੇ ਨੌਜਵਾਨਾਂ ਦਾ ਰੁਜ਼ਗਾਰ ਦੀ ਗੱਲ ਹੋਵੇ। ਅੱਜ ਜਿਹੜਾ ਸ਼ਹੀਦ ਭਗਤ ਸਿੰਘ ਦੇ ਜਿਹੜੇ ਸੁਪਨੇ ਆ ਉਹਨਾਂ ਵੱਲ, ਉਹ ਰਾਹਾਂ ਵੱਲ ਨੂੰ ਜਿਹੜੀ ਆ ਸਰਕਾਰ ਸਰਦਾਰ ਭਗਵੰਤ ਸਿੰਘ ਦੀ ਜਾ ਰਹੀ ਆ। ਔਰ ਮੈਂ ਇਸ ਜਿਹੜੇ ਇਹਦੇ 'ਤੇ ਅੱਜ ਸ਼ਹੀਦੀ ਦਿਵਸ 'ਤੇ ਅੱਜ ਸਰਕਾਰ ਪ੍ਰਣ ਕਰਦੀ ਆ, ਅਸੀਂ ਲੋਕ ਵੀ ਪ੍ਰਣ ਕਰਦੇ ਹਾਂ ਕਿ ਜਿਹੜੇ ਉਹਨਾਂ ਦੇ ਅਧੂਰੇ ਸੁਪਨੇ ਆ ਉਹਨਾਂ ਨੂੰ ਪੂਰਾ ਕੀਤਾ ਜਾਵੇ ਔਰ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਇਆ ਜਾਵੇ। ਔਰ ਅਸੀਂ ਸੋਚਦੇ ਹਾਂ ਜਿਹੜਾ ਪੰਜਾਬ ਆ ਇਹ ਸਰਦਾਰ ਭਗਵੰਤ ਸਿੰਘ ਇਹਨਾਂ ਸਰਦਾਰ ਭਗਤ ਸਿੰਘ ਦੀ ਸੋਚ ਦਾ ਜਿਹੜਾ ਪੰਜਾਬ ਬਣੇ ਔਰ ਉਹਦੇ ਨਾਲ ਜਿਹੜਾ ਪੰਜਾਬ ਖੁਸ਼ਹਾਲ ਹੋਵੇ, ਤਰੱਕੀ ਕਰ ਔਰ ਬੇਰੁਜ਼ਗਾਰੀ ਖਤਮ ਹੋਵੇ, ਸਾਡੀਆਂ ਗਰੀਬੀ ਖਤਮ ਹੋਵੇ, ਸਾਡੀ ਸਾਰੇ ਜਿਹੜਾ ਵਰਗ ਆ ਖੁਸ਼ ਹੋਵੇ। ਇੰਨਾ ਕਹਿੰਦਾ ਜੀ, ਬਹੁਤ ਧੰਨਵਾਦ।